ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ। ਕਿਸਾਨਾਂ ਨਾਲ ਧੱਕੇਸ਼ਾਹੀ ਬੰਦ ਕਰੋ, ਕਿਸਾਨਾਂ ਨਾਲ ਧੱਕੇਸ਼ਾਹੀ ਬੰਦ ਕਰੋ, ਕਿਸਾਨ ਏਕਤਾ ਜਿੰਦਾਬਾਦ।
ਬੀਤੇ ਦਿਨ ਬੀਜੇਪੀ ਦੀ ਉਮੀਦਵਾਰ ਮਹਾਰਾਣੀ ਪਰਨੀਤ ਕੌਰ ਦਾ ਵਿਰੋਧ ਕਰ ਰਹੇ ਕਿਸਾਨਾਂ ਦੇ ਨਾਲ ਹੋਈ ਧੱਕੇ ਮੁੱਕੀ ਦੇ ਦੌਰਾਨ ਇੱਕ ਕਿਸਾਨ ਦੀ ਮੌਤ ਹੋਈ ਸੀ, ਜਿਸ ਨੂੰ ਲੈ ਕੇ ਕਿਸਾਨ ਭਰਾਵਾਂ ਦੇ ਵਿੱਚ ਕਾਫੀ ਰੋਸ ਵੀ ਵੇਖਣ ਨੂੰ ਮਿਲਿਆ। ਉੱਥੇ ਹੀ ਪਟਿਆਲਾ ਲੋਕ ਸਭਾ ਤੋਂ ਨੀਟੂ ਸ਼ਟਰਾਂ ਵਾਲੇ ਦੀ ਪਾਰਟੀ ਬੇਗਮਪੁਰਾ ਦੇ ਵੱਲੋਂ ਰਾਜਪੁਰਾ ਦੇ ਨੌਜਵਾਨ ਨੀਰਜ ਕੁਮਾਰ ਉਰਫ ਨੰਨਾ ਕਿਸਾਨਾਂ ਦੇ ਹੱਕ ਦੇ ਵਿੱਚ ਰਾਜਪੁਰਾ ਦੇ ਟਾਹਲੀਵਾਲਾ ਚੌਂਕ ਦੇ ਵਿੱਚ ਸ਼ਾਂਤਮਈ ਤਰੀਕੇ ਦੇ ਨਾਲ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਤੇ ਨੀਰਜ ਕੁਮਾਰ ਉਰਫ ਨੰਨਾ ਦੇ ਵੱਲੋਂ ਆਪਣੇ ਗਲੇ ਦੇ ਵਿੱਚ ਬੋਰੀ ਪਾ ਕੇ, ਜਿਸ ਤੇ ਲਿਖਿਆ ਹੋਇਆ ਸੀ ਕਿਸਾਨਾਂ ਦੇ ਨਾਲ ਧੱਕੇਸ਼ਾਹੀ ਬੰਦ ਕਰੋ। ਹਾਲਾਂਕਿ ਉਹਨਾਂ ਦੇ ਵੱਲੋਂ ਇਹ ਸਵੇਰੇ ਦਸ ਵਜੇ ਤੋਂ ਲੈ ਕੇ ਦੁਪਹਿਰ ਦੋ ਵਜੇ ਤੱਕ ਸ਼ਾਂਤਮਈ ਤਰੀਕੇ ਦੇ ਨਾਲ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸੇ ਦੌਰਾਨ ਉਹਨਾਂ ਮੰਗ ਕੀਤੀ ਆ ਕਿ ਜਿਹੜੇ ਆਰੋਪੀਆਂ ਕਰਕੇ ਕਿਸਾਨ ਭਰਾ ਦੀ ਮੌਤ ਹੋਈ ਹੈ, ਉਹਨਾਂ ਤੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ। ਸੋ ਇਸੇ ਦੌਰਾਨ ਉਹਨਾਂ ਦਾ ਹੋਰ ਕੀ ਕੁਝ ਕਹਿਣਾ ਸੀ, ਸੋ ਆਓ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਹਾਂਜੀ ਨੰਨਾ ਜੀ, ਇਹ ਨਵਾਂ ਇੱਕ ਹੋਰ ਰੂਪ ਬਣਾਇਆ ਹੋਇਆ, ਕਿਆ ਚੱਕਰ ਹੈ?
ਪ੍ਰਦੀਪ ਜੀ, ਕੱਲ ਜਿਹੜੀ ਬੀਜੇਪੀ ਵੱਲੋਂ ਜਿਹੜੀ ਮੰਦਭਾਗੀ ਖਬਰ ਜਿਹੜੀ ਆਪਾਂ ਨੂੰ ਮਿਲੀ ਹੈ ਕਿ ਸਾਡੇ ਇੱਕ ਕਿਸਾਨ ਵੀਰ ਜੋ ਆਕੜੀ ਤੋਂ ਸੁਰਿੰਦਰ ਸਿੰਘ ਜੀ, ਉਹਨਾਂ ਦੀ ਜਿਹੜੀ ਮੌਤ ਹੋਈ ਹੈ, ਬੜਾ ਹੀ ਦੁਖਦਾਈ ਹੈ। ਤਾਂ ਮੈਂ ਅੱਜ ਸਵੇਰ ਤੋਂ ਹੀ ਇੱਥੇ ਧਰਨੇ ਤੇ ਬੈਠਾ ਤੇ ਮੈਂ ਇੱਕ ਵਜੇ ਤੱਕ ਇਹ ਧਰਨਾ ਜਾਰੀ ਰੱਖਾਂਗਾ, ਆਪਣਾ ਭੁੱਖ ਹੜਤਾਲ ਤੇ ਬੈਠਾ ਰਹਾਂਗਾ ਜਦ ਤੱਕ ਕਿ ਆਪਣਾ ਉਹਨਾਂ ਜ਼ਾਲਮਾਂ ਉੱਤੇ ਜੋ ਬੀਜੇਪੀ ਦੇ ਲੀਡਰ ਸੀ, ਜਿਨ੍ਹਾਂ ਦੀ ਵਜ੍ਹਾ ਤੋਂ ਸਾਡੇ ਕਿਸਾ ਵੱਡੇ ਵੀਰ ਕਿਸਾਨ ਸੁਰਿੰਦਰ ਸਿੰਘ ਆਕੜੀ ਜੀ ਦੇ ਮੌਤ ਦੇ ਜ਼ਿੰਮੇਵਾਰ ਨੇ, ਉਹਨਾਂ ਤੇ ਜੇ ਜਦ ਤੱਕ ਕੋਈ ਪਰਚਾ ਦਰਜ ਨਹੀਂ ਹੁੰਦਾ, ਮੈਂ ਤਦ ਤੱਕ ਇੱਥੇ ਪੰਜ ਘੰਟੇ ਲਈ ਭੁੱਖ ਹੜਤਾਲ ਤੇ ਬੈਠਾ ਰਹਾਂਗਾ। ਤੇ ਬਾਕੀ ਮੈਂ ਕਿਸਾਨ ਵੀਰਾਂ ਨੂੰ ਮੇਰੀ ਬੇਨਤੀ ਹੈ ਕਿ ਮੈਂ ਉਹਨਾਂ ਦੇ ਹੱਕ ਵਿੱਚ ਹਮੇਸ਼ਾ ਖੜਾ ਰਹਾਂਗਾ ਤੇ ਮੈਂ ਆਪਣੇ ਜਿਹੜੇ ਮੇਰੇ ਸਪੋਰਟਰ ਨੇ ਜਾਂ ਮੇਰੇ ਨੂੰ ਚਾਹਣ ਵਾਲੇ ਨੇ, ਮੈਂ ਉਹਨਾਂ ਨੂੰ ਵੀ ਸਾਰਿਆਂ ਨੂੰ ਅਪੀਲ ਕਰੂੰਗਾ ਕਿ ਉਹ ਸਾਰੇ ਡਟ ਕੇ ਮੇਰਾ ਸਾਥ ਬਾਅਦ ਵਿੱਚ, ਪਹਿਲਾਂ ਮੇਰੇ ਕਿਸਾਨ ਵੀਰਾਂ ਦਾ ਸਾਥ ਦੇਣ। ਤੇ ਮੈਂ ਤੁਹਾਡੇ ਰਾਹੀਂ ਬੀਜੇਪੀ ਦੇ ਜੋ ਲੀਡਰ ਹੈ, ਉਹਨਾਂ ਨੂੰ ਵੀ ਚੇਤਾਵਨੀ ਦੇਣਾ ਚਾਹੂੰਗਾ ਕਿ ਜਿਹੜਾ ਤੁਸੀਂ ਸਾਡੇ ਕਿਸਾਨ ਵੀਰਾਂ ਨਾਲ ਧੱਕਾ ਕਰ ਰਹੇ ਹੋ, ਇਹ ਧੱਕਾ ਬੰਦ ਕਰ ਦਿਓ, ਨਹੀਂ ਤਾਂ ਆਉਣ ਵਾਲਾ ਟਾਈਮ ਹੁਣ ਕੁਛ ਦੂਰ ਨਹੀਂ ਹੈਗਾ ਗਾ ਤੇ ਜਨਤਾ ਤੁਹਾਨੂੰ ਬਹੁਤ ਤਕੜਾ ਜਵਾਬ ਦੇਣ ਜਾ ਰਹੀ ਹੈ। ਤੁਸੀਂ ਸੁਧਰ ਜਾਓ। ਇਹ ਧੱਕੇਸ਼ਾਹੀਆਂ ਜਿਹੜੀਆਂ ਹੋ ਰਹੀਆਂ ਨੇ, ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ। ਪਹਿਲਾਂ ਵੀ ਸਾਡੇ ਕਈ ਕਿਸਾਨ ਵੀਰ ਜਿਹੜੇ ਨੇ, ਉਹ ਆਪਣੀਆਂ ਜਾਨਾਂ ਗਵਾ ਚੁੱਕੇ ਨੇ, ਪਰ ਮੈਂ ਹੁਣ ਇਹਨਾਂ ਨੂੰ ਇਹ ਕਹਿਣਾ ਚਾਹੂੰਗਾ, ਅਸੀਂ ਹੁਣ ਅੱਗੇ ਹੋਰ ਇਹੋ ਜਿਹਾ ਕੁਝ ਨਹੀਂ ਹੋਣ ਦੇਵਾਂਗੇ ਤੇ ਨਾ ਹੀ ਕੋਈ ਅਸੀਂ ਚਾਹੁੰਦੇ ਹਾਂ ਕਿ ਇਹੋ ਜਿਹੀ ਕੋਈ ਘਟਨਾ ਹੋਵੇ। ਜੇ ਇਹ ਆਪ ਸੁਧਰ ਜਾਣ ਤਾਂ ਵ- ਵਧੀਆ ਗੱਲ ਹੈ, ਨਹੀਂ ਤਾਂ ਜਨਤਾ ਇਹਨਾਂ ਨੂੰ ਬਹੁਤ ਤਗੜਾ ਜਵਾਬ ਦੇਣ ਵਾਲੀ ਹੈ।
ਨੰਨਾ ਜੀ ਤੁਸੀਂ ਨੰਨਾ ਜੀ, ਤੁਸੀਂ ਇੱਥੇ ਰੋਸ ਕਰਨ ਆ ਗਏ ਹੋ, ਤੁਸੀਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਜਾਂ ਕਿਸੇ ਨਾਲ ਗੱਲ ਕੀਤੀ ਹੈ ਕਿ ਵੀ ਮੰਗ ਕੀਤੀ ਹੈ ਕੋਈ?
ਪ੍ਰਦੀਪ ਜੀ, ਦੇਖੋ, ਜਦ ਇੰਨਾ ਮਾੜਾ ਹੁੰਦਾ ਹੈ ਨਾ, ਜਦੋਂ ਕਿਸੇ ਦੀ ਜਾਨ ਜਾਂਦੀ ਹੈ, ਤਾਂ ਮੈਨੂੰ ਲੱਗਦਾ ਕਿ ਸ਼ਾਇਦ ਮੈਂ ਮੇਰਾ ਇਹ ਧਰਨਾ ਜਿਹੜਾ ਬਿਲਕੁਲ ਸ਼ਾਂਤਮਈ ਹੈ, ਮੈਂ ਇੱਕ ਸਾਈਡ ਤੇ ਬੈਠਾ, ਮੈਂ ਕੋਈ ਜਨਤਾ ਨੂੰ ਰੁਕਾਵਟ ਨਹੀਂ ਦੇ ਰਿਹਾ, ਤਾਂ ਮੈਨੂੰ ਲੱਗਦਾ ਕਿ ਸ਼ਾਇਦ ਮੈਨੂੰ ਪ੍ਰਸ਼ਾਸਨ ਤੋਂ ਕੋਈ ਇਹ ਆਪਣਾ ਪਰਮਿਸ਼ਨ ਲੈਣ ਦੀ ਲੋੜ ਨਹੀਂ ਪੈਣੀ ਸੀਗੀ, ਕਿਉਂਕਿ ਮੈਂ ਬਿਲਕੁਲ ਇੱਕ ਸ਼ਾਂਤ ਬੈਠਾ, ਸਾਈਡ ਤੇ ਬੈਠਾ, ਮੈਂ ਕਿਸੇ ਜਨਤਾ ਨੂੰ ਪਰੇਸ਼ਾਨ ਨਹੀਂ ਕਰ ਰਿਹਾ ਤੇ ਮੇਰਾ ਸ਼ਾਂਤਮਈ ਧਰਨਾ ਕਿਸਾਨਾਂ ਦੇ ਹੱਕ ਵਿੱਚ ਹੈ।
ਕੋਈ ਮੰਗ ਪੱਤਰ ਵੀ ਦਿਓਗੇ ਤੁਸੀਂ ਕਿ ਵੀ ਅ, ਆਪਣਾ ਜਿ- ਜਿਨ੍ਹਾਂ ਦੇ ਖਿਲਾਫ ਕਾਰਵਾਈ ਕਰਨ ਦੀ ਮੰਗ ਕਰ ਰਹੇ ਹੋ ਤੁਸੀਂ?
ਹਾਂਜੀ, ਅਸੀਂ ਮੰਗ ਪੱਤਰ ਆਪਣੇ ਵੱਲੋਂ ਦਾਂਗੇ। ਆਪਣੇ ਜਿਹੜੇ ਮੇਰੇ ਸਪੋਰਟਰ ਨੇ, ਅਸੀਂ ਉਹਨਾਂ ਨਾਲ ਮਿਲ ਕੇ ਅਸੀਂ ਪ੍ਰਸ਼ਾਸਨ ਨੂੰ, ਜਿਹੜਾ ਪੁਲਿਸ ਪ੍ਰਸ਼ਾਸਨ ਨੂੰ ਮੰਗ ਪੱਤਰ ਦਾਂਗੇ ਕਿ ਇਹਨਾਂ ਤੇ ਜੋ ਹੈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਜਿਹੜੇ ਕਿਸਾਨ ਵੀਰ ਸ਼ਹੀਦ ਹੋਏ ਆ, ਉਹਨਾਂ ਦੇ ਪਰਿਵਾਰ ਨਾਲ ਮਿਲਿਓ ਜਾਂ ਕਿਸਾਨਾਂ ਨਾਲ ਮਿਲਿਓ ਤੁਸੀਂ?
ਪ੍ਰਦੀਪ ਜੀ, ਕੱਲ ਮੈਂ ਹਸਪੀਟਲ ਗਿਆ ਸੀਗਾ, ਮੈਂ ਉਹਨਾਂ ਨੂੰ ਮਿਲ ਕੇ ਆਇਆ, ਪਰਿਵਾਰ ਵਾਲਿਆਂ ਨੂੰ ਤੇ ਕਿਸਾਨਾਂ ਨੂੰ ਵੀ ਮਿਲ ਕੇ ਆਇਆ। ਜਦੋਂ ਮੈਨੂੰ ਇਹ ਖਬਰ ਦਾ ਪਤਾ ਲੱਗਿਆ, ਮੈਂ ਨਾਲ ਦੀ ਨਾਲ ਉਸੇ ਟਾਈਮ ਗਿਆ। ਹਾਲੇ ਕਿ ਮੈਂ ਨਾਭੇ ਜਾ ਰਿਹਾ ਸੀਗਾ ਤੇ ਮੈਂ ਰਸਤੇ 'ਚੋਂ ਹੀ ਮੁੜ ਕੇ ਵਾਪਸ, ਜਦ ਮੈਨੂੰ ਪਤਾ ਲੱਗਿਆ, ਮੈਂ ਨਾਲ ਦੀ ਨਾਲ ਆਪਣਾ ਉੱਥੋਂ ਦਾ ਪ੍ਰੋਗਰਾਮ ਕੈਂਸਲ ਕਰਕੇ ਮੈਂ ਸਿੱਧਾ ਹਸਪੀਟਲ ਗਿਆ ਸੀਗਾ ਤੇ ਉਹਨਾਂ ਨੂੰ ਮਿਲ ਕੇ ਆਇਆ ਸੀ।
ਜੇ ਕਿਸਾਨਾਂ ਦੀ ਮੰਗਾਂ ਪੂਰੀ ਹੋ ਗਈ, ਪਰਚਾ ਦਰਜ ਹੋ ਗਿਆ ਕਾਤਲ ਤੇ, ਤੇ ਫਿਰ ਤੁਹਾਡਾ ਅਗਲਾ ਸਟੈਪ ਕੀ ਰਹੇਗਾ?
ਦੇਖੋ, ਜੇ ਕਿਸਾਨਾਂ ਦੀਆਂ ਜਿਹੜੀਆਂ ਮੇਰੀ ਮੈਂ ਕਹਿ ਰਿਹਾ ਕਿ ਆਪਣਾ ਉਹਨਾਂ ਤੇ ਪਰਚਾ ਦਰਜ ਹੋ ਗਿਆ, ਉਸ ਤੋਂ ਬਾਅਦ ਮੈਂ ਆਪਣਾ ਜਿਹੜਾ ਆਪਣਾ ਇਹ ਧਰਨਾ ਜਿਹੜਾ ਸੀ ਸ਼ਾਂਤਮਈ ਨਾਲ ਧਰਨਾ ਦਿੱਤਾ ਹੋਇਆ ਹੈ, ਮੈਂ ਚੁੱਕ ਲਵਾਂਗਾ।
ਇਹ ਤੁਸੀਂ ਇਹ ਕੀ ਲਿਖਿਆ ਜੀ ਇਸ ਤੇ ਬੋਰੀ ਪਾਈ ਹੈ ਤੁਸੀਂ ਅੱਜ?
ਇਹਦੇ ਤੇ ਮੈਂ ਲਿਖਿਆ ਹੋਇਆ ਕਿ ਕਿਸਾਨ ਮੇਰੇ ਕਿਸਾਨ ਵੀਰਾਂ ਤੇ ਧੱਕੇਸ਼ਾਹੀ ਹੈ ਜਿਹੜੀ, ਉਹ ਬੰਦ ਕਰੋ।
ਤੁਸੀਂ ਆਪਣੀ ਹਾਈ ਕਮਾਂਡ ਨੀਟੂ ਸ਼ਟਰ ਵਾਲੇ ਨੂੰ ਇਸ ਗੱਲ ਬਾਰੇ ਦੱਸਿਆ ਕਿ ਉਰੇ ਕਿਸਾਨ?
ਹਾਂਜੀ, ਮੈਂ ਹਾਈ ਕਮਾਨ ਨੂੰ ਰਾਤ ਹੀ ਇਤਲਾਹ ਦੇਤੀ ਸੀਗੀ ਆਪਣੇ ਨੀਟੂ ਸ਼ਟਰਾਂ ਵਾਲੇ ਨੂੰ, ਤੇ ਉਹ ਬਹੁਤ ਹੀ ਜਲਦੀ ਜਿਵੇਂ ਵੀ ਆਉਂਦੇ ਆ ਤਾਂ ਅਸੀਂ ਉਹਨਾਂ ਦੇ ਨਾਲ ਜਾ ਕੇ ਕਿਸਾਨ ਕਿਸਾਨ ਵੀਰਾਂ ਨੂੰ ਵੀ ਮਿਲਾਂਗੇ ਤੇ ਪਰਿਵਾਰ ਵਾਲਿਆਂ ਨੂੰ ਵੀ ਜਾ ਕੇ ਅਸੀਂ ਮਿਲਾਂਗੇ ਤੇ ਉਹਨਾਂ ਦੇ ਨਾਲ ਆਪਣਾ ਅਫਸੋਸ ਜ਼ਾਹਿਰ ਕਰਾਂਗੇ।
ਇੱਕ ਰਾਤ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।